Waheguru ji ਕਾ ਖਾਲਸਾ, Waheguru ਜੀ ਦੀ ਫਤਿਹ। ਖਾਲਸਾ ਜੀ, ਅਸੀਂ ਤੁਹਾਡੇ ਨਾਲ ਹਰ ਇੱਕ ਹੱਡਬੀਤੀ ਸਾਂਝੀ ਕਰੀਦੀ ਹੈ, ਕਿਉਂਕਿ ਸਾਨੂੰ ਵਿਸ਼ਵਾਸ ਹੁੰਦਾ ਹੈ ਪਰਮਾਤਮਾ 'ਤੇ, ਅਤੇ ਵਿਸ਼ਵਾਸ ਇੱਕ ਇਹੋ ਜਿਹੀ ਚੀਜ਼ ਹੈ ਜੋ ਹਰ ਇੱਕ ਬੰਦੇ 'ਤੇ ਨਹੀਂ ਕੀਤਾ ਜਾਂਦਾ, ਜੋ ਕਿ ਹਰ ਇੱਕ ਬੰਦੇ 'ਤੇ ਵਿਸ਼ਵਾਸ ਨਹੀਂ ਕੀਤਾ ਜਾਂਦਾ, ਕਿਉਂਕਿ ਵਿਸ਼ਵਾਸ ਕਿਸੇ ਕਿਸੇ ਨੂੰ ਹੀ ਜਿੱਤਣਾ ਆਉਂਦਾ ਹੈ ਕਿਸੇ ਦਾ, ਜਾਂ ਵਿਸ਼ਵਾਸ ਕਿਸੇ ਕਿਸੇ 'ਤੇ ਹੀ ਹੋ ਸਕਦਾ ਹੈ, ਕਿਉਂਕਿ ਹਰ ਇੱਕ ਬੰਦਾ ਵਿਸ਼ਵਾਸ ਦੇ ਕਾਬਿਲ ਨਹੀਂ ਹੁੰਦਾ। ਕੀ ਪਤਾ ਨਹੀਂ ਉਸ ਬੰਦੇ ਦੇ ਮਨ 'ਚ ਕੀ ਚੱਲ ਰਿਹਾ ਹੈ ਜੋ ਤੁਹਾਡੇ ਨਾਲ ਧੋਖਾ ਕਰ ਜਾਵੇ, ਕੋਈ ਪਤਾ ਨਹੀਂ, ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਬਹੁਤ ਹੀ ਧੋਖੇਬਾਜ਼ ਹੈ। ਜਦੋਂ ਦੁਨੀਆ ਧੋਖੇ ਕਰਦੀ ਹੈ ਨਾ, ਉਹ ਇਹ ਨਹੀਂ ਦੇਖਦੀ ਕਿ ਉਹ ਚੰਗਾ ਹੈ ਕਿ ਮਾੜਾ, ਉਸ ਨੇ ਕਰਨਾ ਹੀ ਹੈ, ਕਿਉਂਕਿ ਉਸ ਦੀ ਫਿਤਰਤ 'ਚ ਧੋਖਾ ਹੀ ਲਿਖਿਆ ਹੈ। ਅਤੇ ਅਸੀਂ ਭੋਲੇ ਮਨੁੱਖ ਇਹ ਸਮਝ ਲੈਂਦੇ ਹਾਂ ਕਿ ਸ਼ਾਇਦ ਉਹ ਸਾਡੇ ਨਾਲ ਵਫਾ ਕਮਾ ਹੀ ਜਾਏਗਾ। ਦੁਨੀਆ ਦਾ ਦਸਤੂਰ ਹੈ ਕਿ ਜਿੱਦਾਂ ਦੇ ਵੇਖਣ ਨੂੰ ਲੱਗਦੇ ਨੇ ਨਾ, ਉਵੇਂ ਦੇ ਬਿਲਕੁਲ ਨਹੀਂ ਹੁੰਦੇ, ਅਤੇ ਜਿਵੇਂ ਦੇ ਉਹ ਹੁੰਦੇ ਨੇ ਉਵੇਂ ਦੇ ਵਿਖਦੇ ਨਹੀਂ ਹੈਗੇ। ਕਈ ਵਿਚਾਰੇ ਭੋਲੇ ਭਾਲੇ ਤਾਂ ਐਵੇਂ ਹੀ ਧੋਖਾ ਖਾ ਜਾਂਦੇ ਨੇ, ਐਵੇਂ ਹੀ ਉਹਨਾਂ ਦੀ ਜ਼ਿੰਦਗੀ ਡਾਵਾਂ ਡੋਲ ਚੱਕਰਾਂ 'ਚ ਹੀ ਰਹਿੰਦੀ ਹੈ। ਇਸ ਕਰਕੇ ਇਹਨਾਂ 84 ਦੇ ਚੱਕਰਾਂ ਤੋਂ ਛੁਟਕਾਰਾ ਪਾਉਣ ਲਈ ਕਿਉਂ ਨਾ ਰੱਬ ਦੇ ਨਾਲ ਜੁੜਿਆ ਜਾਵੇ, ਕਿਉਂਕਿ ਜੇ ਅਸੀਂ ਰੱਬ ਦੇ ਨਾਲ ਜੁੜਾਂਗੇ, ਸਾਡਾ ਕਲਿਆਣ ਹੋਏਗਾ, ਸਾਡਾ ਭਲਾ ਹੋਏਗਾ, ਸਾਡੀ ਜਿਹੜੀ 84 ਜੂਨ ਹੈ ਨਾ, ਪਰਮਾਤਮਾ ਨੇ ਜਿਹੜੀ ਸਾਨੂੰ ਨਾਮ ਜਪਣ ਵਾਸਤੇ ਭੇਜੀ ਹੈ, ਇਹ ਸਫਲ ਹੋ ਜਾਏਗੀ। ਕਿਉਂਕਿ ਪਰਮਾਤਮਾ ਸਾਨੂੰ ਚਾਹੁੰਦੇ ਤਾਂ ਡੰਗਰ ਜਾਨਵਰ, ਕਿਸੇ ਵੀ ਜਾਨਵਰ ਦਾ ਰੂਪ ਦੇ ਸਕਦੇ ਸੀ, ਪਰ ਨਹੀਂ, ਪਰਮਾਤਮਾ ਨੇ ਸਾਨੂੰ ਇਨਸਾਨ ਬਣਾਇਆ ਤਾਂ ਕਿ ਅਸੀਂ ਚੰਗੇ ਕਰਮ ਕਰਕੇ ਅੱਗੇ ਵੱਧ ਸਕੀਏ। ਦੇਖੋ, ਹਰ ਇੱਕ ਗੁਰੂ, ਦਸਾਂ ਗੁਰੂਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਹਰ ਇੱਕ ਗੁਰੂ ਜੀ ਜਿਨ੍ਹਾਂ ਦੀ ਜ਼ਿੰਦਗੀ 'ਚ ਕਿੰਨੀਆਂ ਵੀ ਪਰੇਸ਼ਾਨੀਆਂ ਆਈਆਂ, ਪਰ ਉਹਨਾਂ ਨੇ ਨਿਤਨੇਮ ਨਹੀਂ ਛੱਡਿਆ। ਅੱਜ ਕੱਲ੍ਹ ਅਸੀਂ ਇਹੋ ਜਿਹੇ ਮਨਮੁਖ ਬੰਦੇ ਹਾਂ, ਜੇ ਸਾਡੀ ਜ਼ਿੰਦਗੀ 'ਚ ਮਾੜੀ ਜਿਹੀ ਵੀ ਦੁੱਖ ਪਰੇਸ਼ਾਨੀ ਆ ਜਾਵੇ, ਅਸੀਂ ਪਹਿਲਾਂ ਸਭ ਤੋਂ ਪਹਿਲਾਂ ਰੱਬ ਨੂੰ ਵਿੱਚੋਂ ਕਰਦੇ ਹਾਂ ਕਿ ਅਸੀਂ ਨਹੀਂ ਹੁਣ ਪਾਠ ਕਰਨਾ ਜੀ, ਸਾਡੀ ਜ਼ਿੰਦਗੀ 'ਚ ਤਾਂ ਪਰੇਸ਼ਾਨੀ ਹੋ ਗਈ। ਉਹ ਪਾਗਲਾ, ਜੇ ਰੱਬ ਨੇ ਜ਼ਿੰਦਗੀ 'ਚ ਕੋਈ ਪਰੇਸ਼ਾਨੀ ਦਿੱਤੀ ਹੈ, ਕੀ ਪਤਾ ਨਹੀਂ ਤੈਨੂੰ ਇਹਦੇ ਨਾਲ ਕੋਈ ਨਸੀਹਤ ਮਿਲ ਜੇ, ਕੀ ਪਤਾ ਨਹੀਂ ਇਸ ਦੇ ਨਾਲ ਤੈਨੂੰ ਕੋਈ ਸਬਕ ਆ ਜੇ ਜ਼ਿੰਦਗੀ ਦਾ, ਤੈਨੂੰ ਅੱਗੇ ਜ਼ਿੰਦਗੀ ਜੀਣੀ ਸੌਖੀ ਹੋ ਜੂਗੀ ਜੇ ਪਰਮਾਤਮਾ ਦੇ ਨਾਮ ਨਾਲ ਜੁੜੇਗਾ। ਇੱਕ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਕਿ ਪਰਮਾਤਮਾ ਦਾ ਨਾਮ ਲੈਣਾ ਹਰ ਇੱਕ ਦੀ ਵੱਸ ਦੀ ਗੱਲ ਨਹੀਂ ਹੈ। ਕਈ ਇਹੋ ਜਿਹੇ ਵਿਅਕਤੀ ਨੇ ਜਿਨ੍ਹਾਂ ਨੇ ਕਦੇ ਹਜੇ ਪਾਠ ਨੂੰ ਕਦੀ ਸੁਣਿਆ ਹੀ ਨਹੀਂ, ਪਾਠ ਸੁਣਿਆ ਵਾ ਅਤੇ ਪਾਠ ਨੂੰ ਸਮਝਿਆ ਹੀ ਨਹੀਂ। ਜਦੋਂ ਅਸੀਂ ਜਪੁਜੀ ਸਾਹਿਬ ਦਾ ਪਾਠ ਕਰਦੇ ਹਾਂ ਨਾ, ਉਹਦੇ ਵਿੱਚ ਲਿਖਿਆ ਗਿਆ ਹੈ, ਸਰਬ ਵਿਆਪਕ ਪਰਮਾਤਮਾ ਸਭ ਤੋਂ ਉੱਚਾ ਹੈ, ਪਰਮਾਤਮਾ ਸਰਬ ਸ਼ਕਤੀਮਾਨ ਹੈ, ਜੋ ਕਿ ਸਾਰੇ ਜੀਵਾਂ ਦਾ ਭਲਾ ਕਰ ਸਕਦਾ ਹੈ। ਜੀਣਾ ਮਰਨਾ ਸਭ ਕੁਛ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ।
ਜੀਣ ਤੋਂ ਲੈ ਕੇ ਮਰਨ ਤੱਕ ਦੀ ਬੰਦੇ ਦੀ ਸਾਰੀ ਜੋ ਵੀ ਉਹਦੀ ਜ਼ਿੰਦਗੀ 'ਚ ਹੋਣਾ ਹੈ ਨਾ, ਉੱਪਰਲਾ ਪੰਨਾ ਅਤੇ ਲਾਸਟ ਵਾਲਾ ਪੰਨਾ, ਇਹ ਪਰਮਾਤਮਾ ਨੇ ਲਿਖਿਆ ਹੈ ਕਿ ਪਹਿਲਾਂ ਮੈਂ ਤੈਨੂੰ ਭੇਜ ਰਿਹਾ ਹਾਂ ਅਤੇ ਲਾਸਟ 'ਚ ਐਂਡ ਹੋਣਾ ਹੈ। ਹੁਣ ਵਿਚਲੇ ਕਰਮ ਤੂੰ ਆਪ ਕਰਨੇ ਨੇ, ਚੰਗੇ ਕਰਨੇ ਹਨ, ਮਾੜੇ ਕਰਨੇ ਹਨ, ਜਿਵੇਂ ਦੇ ਵੀ ਕਰਨੇ ਹਨ, ਇਹ ਤੂੰ ਆਪ ਕਰਨੇ ਨੇ। ਚੰਗੇ ਕਰਮ ਕਰੇਂਗਾ ਤਾਂ ਅੱਗੇ ਬੰਦੇ ਦੀ ਜੂਨੀ 'ਚ ਚੱਲ ਜਾਏਗਾ। ਦੇਖੋ, ਇੱਕ ਸਭ ਤੋਂ ਵੱਡਾ ਭੈੜਾ ਕੰਮ ਹੈ ਕਿ ਪਹਿਲਾਂ ਲੋਕ ਚੁਗਲੀਆਂ ਕਰਦੇ ਨੇ, ਇੱਕ ਦੂਜੇ ਦੀਆਂ ਚੁਗਲੀਆਂ ਘਰਾਂ ਦੇ ਵਿੱਚ ਹੀ। ਇਸ ਚੁਗਲੀਆਂ ਦੇ ਕਰਕੇ ਹੀ ਘਰਾਂ ਦੇ ਘਰ ਤਬਾਹ ਹੋ ਗਏ ਨੇ, ਕਿਉਂਕਿ ਕਈਆਂ ਨੂੰ ਲੋਕਾਂ ਨੂੰ ਇਹੀ ਹੈ ਕਿ ਬਸ ਅਸੀਂ ਆਪਣਾ ਇੱਧਰੋਂ ਸੁਣ ਲਿਆ, ਇੱਕ ਨਾਲ ਲੜਾਈ ਹੋਈ, ਦੂਜੇ ਨਾਲ ਕੰਨ ਭਰੇ, ਉਹਦੇ ਨਾਲ ਆਪਣੀ ਸਾਰਾ ਮਨ ਦਾ ਉਬਾਲਾ ਛੱਡਤਾ। ਗਲਤੀ ਚਾਹੇ ਦੋਨਾਂ ਦੀ ਹੋਵੇ, ਪਰ ਉਹਨਾਂ ਦੇ ਕੰਨ ਸੁਣਨਾ ਚਾਹਣਗੇ ਦੂਸਰੇ ਦੀ ਬੁਰਾਈ, ਕਿਉਂਕਿ ਆਦਤ ਪੈ ਚੁੱਕੀ ਹੈ ਲੋਕਾਂ ਨੂੰ। ਚੰਗੀ ਤਾਂ ਕਿਸੇ ਬਾਰੇ, ਯਾਨੀ ਕਿ ਜੇ ਕੋਈ ਚੰਗਾ ਵੀ ਹੈ ਨਾ, ਉਹਦੀਆਂ ਚੰਗੀਆਂ ਆਦਤਾਂ ਨਹੀਂ ਸੁਣਨੀਆਂ, ਉਹਦੀ ਚੰਗਿਆਈ ਨਹੀਂ ਵੇਖਣੀ, ਉਹਦਾ ਇਹ ਵੇਖਣਾ ਹੈ ਕਿ ਉਹਦੇ ਵਿੱਚ ਕਿੰਨੀਆਂ ਬੁਰਾਈਆਂ ਹੈ। ਅਸੀਂ ਕਿੰਨੀਆਂ ਬੁਰਾਈਆਂ ਉਹਦੇ ਵਿੱਚ ਕੱਢ ਦਿੰਦੇ ਹਾਂ, ਇੱਕ ਮਿੰਟ ਲਾਉਂਦੇ ਹਾਂ ਅਸੀਂ ਦੂਸਰੇ ਬੰਦੇ 'ਚ ਬੁਰਾਈ ਕੱਢਣ ਲੱਗਿਆ। ਪਰ ਖਾਲਸਾ ਜੀ, ਚੇਤਾ ਰੱਖਿਓ ਕਿ ਜੇ ਅਸੀਂ ਦੂਸਰੇ ਬੰਦੇ ਵਿੱਚ ਬੁਰਾਈ ਕੱਢਦੇ ਹਾਂ ਨਾ, ਇੱਕ ਉਂਗਲ ਉਹਦੇ ਵੱਲ ਹੋਏਗੀ ਤਾਂ ਤਿੰਨ ਤੁਹਾਡੇ ਵੱਲ ਹੋਣਗੀਆਂ। ਹਮੇਸ਼ਾ ਪਰਮਾਤਮਾ ਜੇ ਕਿਸੇ ਨੂੰ ਸਿੱਧੇ ਰਾਹ ਪਾਓ, ਸਿੱਧੇ ਰਾਹ ਪਾਓ। ਜ਼ਿੰਦਗੀ ਵਿੱਚ ਗਲਤ ਡਿਸੀਜ਼ਨ ਕਦੇ ਨਾ ਲਓ, ਸੋਚ ਸਮਝ ਕੇ ਡਿਸੀਜ਼ਨ ਲਓ ਵੀ ਇਹ ਸਾਡੇ ਲਈ ਚੰਗਾ ਵਾ ਕਿ ਮਾੜਾ। ਚਲੋ ਜੇ ਕੋਈ ਗਲਤੀ ਹੋ ਵੀ ਜਾਂਦੀ ਹੈ ਨਾ, ਤਾਂ ਉਸ ਨੂੰ ਪਰਮਾਤਮਾ ਦਾ ਭਾਣਾ ਮੰਨ ਕੇ ਮੰਨ ਲਓ, ਕਿਉਂਕਿ ਇਹ ਗਲਤੀ ਨਹੀਂ ਤੁਹਾਡੀ ਜ਼ਿੰਦਗੀ ਨੂੰ ਸੁਧਾਰਨ ਦੇ ਕੰਮ ਆਏਗੀ ਅਤੇ ਇਸ ਕਰਕੇ ਤੁਹਾਡੀ ਜ਼ਿੰਦਗੀ ਸਵਰ ਜਾਏਗੀ, ਤੁਹਾਡੀ ਜ਼ਿੰਦਗੀ ਸਵਰਗ ਬਣ ਜਾਏਗੀ। ਇਸ ਲਈ ਤੁਸੀਂ ਹਮੇਸ਼ਾ ਬਾਣੀ ਪੜ੍ਹਿਆ ਕਰੋ, ਪਾਠ ਕਰਿਆ ਕਰੋ, ਨਾਮ ਜਪਿਆ ਕਰੋ, ਜੋ ਕਿ ਤੁਹਾਡੀ ਜ਼ਿੰਦਗੀ 'ਚ ਬਹੁਤ ਮਹੱਤਵਪੂਰਨ ਹੈ। ਮੰਗਿਆ ਸਿਰਫ ਉਸ ਰੱਬ ਕੋ ਜਾ ਸਕਦਾ ਹੈ। ਕਹਿੰਦੇ ਹਨ ਨਾ, ਜੋ ਮੰਗੇ ਠਾਕੁਰ ਆਪਣੇ ਸੇ ਸੋਈ ਸੋਈ ਦੇਵੇ, ਕਿਉਂਕਿ ਪਰਮਾਤਮਾ ਹੀ ਹੈ ਜਿਸ ਤੋਂ, ਦੀਨ ਦਿਆਲ ਤੋਂ, ਜਿਸ ਤੋਂ ਅਸੀਂ ਮੰਗ ਸਕਦੇ ਹਾਂ ਅਤੇ ਸਾਡੀ ਹਰ ਇੱਕ ਮਨੋਕਾਮਨਾ ਉਸ ਪਰਮਾਤਮਾ ਨੇ ਹੀ ਪੂਰੀ ਕਰਨੀ ਹੈ। ਜ਼ਿੰਦਗੀ 'ਚ ਆਉਂਦੇ ਉਤਾਰ ਚੜ੍ਹਾਅ ਨੂੰ ਲੈ ਕੇ ਅਸੀਂ ਬਹੁਤ ਪਰੇਸ਼ਾਨ ਹੋ ਜਾਂਦੇ ਹਾਂ, ਪਰ ਜਦੋਂ ਵੀ ਕੋਈ ਮੁਸ਼ਕਿਲ ਆਵੇ ਤਾਂ ਉਦੋਂ ਪਛਤਾਵਾ ਹੀ ਰਹਿ ਜਾਂਦਾ ਹੈ। ਜਦੋਂ ਵੀ ਕੋਈ ਮੁਸੀਬਤ ਆਵੇ, ਅਸੀਂ ਪਰਮਾਤਮਾ ਦਾ ਨਾਮ ਨਹੀਂ ਲੈਂਦੇ, ਅਸੀਂ ਪਰਮਾਤਮਾ ਨੂੰ ਕੋਸਦੇ ਹਾਂ। ਅਸੀਂ ਉਸ ਨੂੰ, ਪਰਮਾਤਮਾ ਨੂੰ, ਸਰਵ ਵਿਆਪਕ ਨੂੰ ਕੋਸਣਾ ਨਹੀਂ ਹੈ, ਬਲਕਿ ਉਸ ਦਾ ਨਾਮ ਜਪ ਕੇ ਆਪਣਾ ਜੀਵਨ ਸਫਲ ਕਰਨਾ ਹੈ, ਉਸ ਅੱਗੇ ਅਰਦਾਸ ਕਰਨੀ ਹੈ। ਸਵੇਰੇ ਸਵੇਰੇ ਤੁਸੀਂ ਕਿਸੇ ਟਾਈਮ ਗੁਰਦੁਆਰਾ ਸਾਹਿਬ ਜਾਇਓ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਓਗੇ, ਮੱਥਾ ਟੇਕਣਾ ਹੈ। ਮੱਥਾ ਟੇਕਣ ਤੋਂ ਬਾਅਦ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਬੈਠ ਜਾਣਾ ਹੈ ਚੌਂਕੜੀ ਮਾਰ ਕੇ। ਇੰਝ ਸੋਚਣਾ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਹਮਣੇ ਤੁਹਾਡੇ ਬਾਬਾ ਦੀਪ ਸਿੰਘ ਜੀ, ਤੁਹਾਡੇ ਸ਼੍ਰੀ ਗੁਰੂ ਨਾਨਕ ਦੇਵ ਜੀ, 10 ਗੁਰੂ ਸੰਮੁਖ ਬੈਠੇ ਹਨ ਅਤੇ ਇਹਨਾਂ ਗੁਰੂਆਂ ਨਾਲ ਤੁਸੀਂ ਆਪਣੇ ਦਿਲ ਦੀ ਹਰੇਕ ਜੋ ਮਨ ਮੁਟਾਵ ਹੈ, ਜੋ ਮਨ 'ਚ ਪਰੇਸ਼ਾਨੀ ਚੱਲ ਰਹੀ ਹੈ, ਜੋ ਵੀ ਤੁਸੀਂ ਮੰਗਣਾ ਹੈ, ਤੁਸੀਂ ਸਾਹਮਣੇ ਬੈਠ ਕੇ ਗੱਲਾਂ ਕਰੋ। ਕਿਉਂ ਨਹੀਂ ਸੁਣਦਾ ਪਰਮਾਤਮਾ? ਤੁਸੀਂ ਕਰੋ ਤਾਂ ਸਹੀ, ਇੱਕ ਦੋ ਵਾਰ ਐਕਸਪੀਰੀਅੰਸ ਕਰਕੇ ਜ਼ਰੂਰ ਵੇਖਿਓ। ਇਹ ਜ਼ਰੂਰ ਜ਼ਿੰਦਗੀ 'ਚ ਸਫਲਤਾ ਦਾ ਤਰੀਕਾ ਹੈ, ਕਰਕੇ ਵੇਖਣਾ। ਜਦੋਂ ਤੁਸੀਂ ਗੁਰੂ ਦੇ ਸਨਮੁਖ ਬੈਠ ਕੇ ਗੱਲਾਂ ਕਰੋਗੇ ਨਾ, ਤੁਹਾਡਾ ਹਰ ਇੱਕ ਦੁੱਖ ਕੱਟਿਆ ਜਾਣਾ ਹੈ। ਕਿਉਂਕਿ ਜੇ ਕਿਸੇ ਬੰਦੇ ਨਾਲ ਤੁਸੀਂ ਗੱਲ ਕਰੋਗੇ ਨਾ, ਤਾਂ ਇਹ ਉਸਨੇ ਦੁੱਖ ਕੱਟਣਾ ਨਹੀਂ, ਬਲਕਿ ਉਹਦੇ ਨਾਲ ਤੁਹਾਡੀ ਜ਼ਿੰਦਗੀ 'ਚ ਮਜ਼ਾਕ ਬਣ ਜਾਣਾ ਹੈ। ਅਗਰ ਤੁਸੀਂ ਪਰਮਾਤਮਾ ਦੇ ਸਨਮੁਖ ਬੈਠ ਕੇ ਗੱਲਾਂ ਕਰਦੇ ਹੋ ਨਾ, ਪਰਮਾਤਮਾ ਨੂੰ ਸਾਹਮਣੇ ਸਮਝ ਕੇ ਪਾਠ ਕਰਿਆ ਕਰੋ ਕਿ ਮੇਰੇ ਪਰਮਾਤਮਾ ਮੇਰੇ ਸਾਹਮਣੇ ਬੈਠੇ ਨੇ, ਮੈਂ ਹੁਣ ਇਹਨਾਂ ਦੇ ਕੋਲ ਬੈਠ ਕੇ ਬਾਣੀ ਦਾ ਪਾਠ ਕਰਨ ਲੱਗਾ। ਹੇ ਪਰਮਾਤਮਾ, ਮੇਰੀ ਬਾਣੀ 'ਚ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨਾ। ਹੇ ਸੱਚੇ ਪਾਤਸ਼ਾਹ, ਜੋ ਵੀ ਮੈਂ ਪਾਠ ਕਰਾਂ, ਮੇਰੀ ਜ਼ਿੰਦਗੀ 'ਚ ਵਾਧਾ ਕਰਨਾ। ਤਾਂ ਕਿ ਪਾਠ ਜੇ ਮੰਗਣਾ ਹੀ ਹੈ ਤਾਂ ਉਸ Waheguru ਕੋ ਰੱਬ ਨੂੰ ਮੰਗੋ, ਕਿਉਂਕਿ ਜੇ ਤੁਸੀਂ ਰੱਬ ਹੀ ਮੰਗ ਲਿਆ ਤਾਂ ਤੁਹਾਨੂੰ ਕਿਸੇ ਚੀਜ਼ ਦੀ ਕਮੀ ਦੀ ਲੋੜ ਨਹੀਂ ਰਹੇਗੀ, ਕਿਸੇ ਵੀ ਚੀਜ਼ ਦੀ ਕਮੀ ਜ਼ਿੰਦਗੀ 'ਚ ਨਹੀਂ ਹੋਏਗੀ, ਕਿਉਂਕਿ ਤੁਸੀਂ ਪਰਮਾਤਮਾ ਕੋਲੋਂ ਪਰਮਾਤਮਾ ਹੀ ਮੰਗ ਲਿਆ ਹੈ। ਅਤੇ ਅਰਦਾਸ ਕਰਦੇ ਸਮੇਂ ਹਮੇਸ਼ਾ ਇਹ ਬੇਨਤੀ ਕਰਨੀ ਹੈ ਕਿ ਹੇ ਪਰਮਾਤਮਾ, ਆਪਣੇ ਖਜ਼ਾਨਿਆਂ ਵਿੱਚੋਂ ਗੁਰਬਾਣੀ ਦੀ ਦਾਤ ਮੈਨੂੰ ਬਖਸ਼। ਜੇ ਸਵੇਰੇ ਤੜਕੇ ਤੁਹਾਡੀ 4 ਵਜੇ ਅੱਖ ਖੁੱਲ੍ਹ ਜਾਂਦੀ ਹੈ, ਇਹਦਾ ਮਤਲਬ ਇਹ ਸੰਕੇਤ ਹੈ ਕਿ ਤੁਸੀਂ ਬਹੁਤ ਹੀ ਕਿਸਮਤ ਵਾਲੇ ਹੋ, ਤੁਸੀਂ ਬਹੁਤ ਹੀ ਕਿਸਮਤ ਵਾਲੇ ਹੋ, ਭਾਗਾਂ ਵਾਲੇ ਹੋ ਕਿ ਜੋ ਤੁਹਾਨੂੰ ਪਰਮਾਤਮਾ ਸੱਚੇ ਪਾਤਸ਼ਾਹ ਗੁਰੂ ਖੁਦ ਉਠਾ ਕੇ ਗੁਰਦੁਆਰਾ ਸਾਹਿਬ ਲੈ ਕੇ ਜਾ ਰਹੇ ਨੇ। ਪਰਮਾਤਮਾ ਦਾ ਖੁਦ ਮਿਹਰ ਭਰਿਆ ਹੱਥ ਤੁਹਾਡੇ ਸਿਰ 'ਤੇ ਹੈ। ਇਸ ਕਰਕੇ ਆਪਣੀਆਂ ਕਮੀਆਂ ਅਤੇ ਦੂਸਰਿਆਂ ਦੀਆਂ ਕਮੀਆਂ ਕੱਢਣੀਆਂ ਛੱਡੋ ਅਤੇ ਤੁਸੀਂ ਗੁਰਬਾਣੀ ਪਾਠ ਵੱਲ ਧਿਆਨ ਦਿਓ, ਜਿਹਦੇ ਨਾਲ ਕਿ ਤੁਸੀਂ ਆਪਣੇ ਮਨ, ਆਪਣੇ ਮਨੋਬਲ ਨੂੰ ਵਧਾ ਸਕਦੇ ਹੋ। ਗੁਰਬਾਣੀ ਸਫਲਤਾ ਦੀ ਪੂੰਜੀ ਹੈ। ਗੁਰਬਾਣੀ ਪੜ੍ਹੋਗੇ, ਜ਼ਿੰਦਗੀ 'ਚ ਦੁੱਖ ਤਕਲੀਫ ਕਦੇ ਵੀ ਨਹੀਂ ਆਏਗਾ। ਗੁਰਬਾਣੀ ਸੁਣਨ ਨਾਲ ਕੰਨਾਂ 'ਚ, ਦਿਲ 'ਚ, ਹਿਰਦੇ 'ਚ ਮਿਠਾਸ ਉਤਪੰਨ ਹੁੰਦੀ ਹੈ। ਗੁਰਬਾਣੀ ਦੀਆਂ ਤੁਕਾਂ ਸੁਣਿਆ ਕਰੋ, ਜਿਸ ਨਾਲ ਕਿ ਕਹਿੰਦੇ ਨੇ ਕਿ ਜਿਸ ਤਨ ਬਾਣੀ ਵਿਸਰ ਜਾਏ, ਉਹ ਪੱਕਾ ਰੋਗੀ ਬਿਲਲਾਏ। ਦੇਖੋ, ਕਹਿੰਦੇ ਵੀ ਜੇ ਸਾਡੇ ਕੋਲੋਂ ਬਾਣੀ ਹੀ ਵਿਸਰ ਗਈ ਨਾ, ਤਾਂ ਫਿਰ ਤਾਂ ਆਪਾਂ ਪੱਕੇ ਰੋਗੀ ਹਾਂ, ਫਿਰ ਤਾਂ ਸਾਡਾ ਇਲਾਜ ਕੋਈ ਵੀ ਡਾਕਟਰ ਨਹੀਂ ਕਰ ਸਕਦਾ। ਇਸ ਕਰਕੇ ਗੁਰਬਾਣੀ ਸੁਣਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਬਸ ਗੁਰਬਾਣੀ ਹੀ ਸਭ ਕੁਛ ਬਣਾ ਲਓ, ਆਪਣਾ ਏਮ ਬਣਾ ਲਓ ਕਿ ਹੇ ਪਰਮਾਤਮਾ, ਮੈਂ ਤੈਨੂੰ ਪਾਉਣਾ ਹੈ। ਬਸ ਮੇਰਾ ਇਹੀ ਹੈ ਕਿ ਮੈਂ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ, ਆਪਣੇ ਪਰਮਾਤਮਾ ਤੋਂ ਰੱਬ ਨੂੰ ਮੰਗਣਾ ਹੈ ਕਿ ਮੈਂ ਪਰਮਾਤਮਾ ਅੰਤਮ ਸਮਾਂ ਵੀ ਤੇਰੇ ਚਰਨਾਂ 'ਚ ਮੇਰਾ ਬਤੀਤ ਹੋਵੇ। ਇਸ ਕਰਕੇ ਹਮੇਸ਼ਾ ਜੋਤ ਜਗਾਇਆ ਕਰੋ, ਧੂਫ ਬੱਤੀ ਕਰਿਆ ਕਰੋ, ਪਾਠ ਕਰਿਆ ਕਰੋ, ਪ੍ਰਭੂ ਦਾ ਸਿਮਰਨ ਕਰਿਆ ਕਰੋ। ਹੋ ਸਕੇ ਤਾਂ ਘਰੇ ਪਾਠ ਲਗਾ ਕੇ ਰੱਖ ਲਿਆ ਕਰੋ, ਫੋਨ 'ਤੇ ਸੁਣ ਲਿਆ ਕਰੋ। ਨਹੀਂ ਕਰ ਸਕਦੇ ਪਾਠ, ਕਈ ਅਨਪੜ੍ਹ ਹਨ ਵਿਚਾਰੀਆਂ ਬੀਬੀਆਂ, ਉਹ ਫੋਨ 'ਤੇ ਸੁਣ ਸਕਦੀਆਂ ਨੇ, ਤਾਂ ਕਿ ਉਹਨਾਂ ਦਾ ਵੀ ਜੀਵਨ ਸਫਲਾ ਹੋ ਸਕੇ। ਚਲੋ ਮੂਲ ਮੰਤਰ ਦਾ ਪਾਠ ਹੀ ਕਰ ਲਿਆ ਕਰਨ, ਕਿਉਂਕਿ ਮੂਲ ਮੰਤਰ ਜਪਣ ਨਾਲ ਵੀ ਸਾਡੀ ਜ਼ਿੰਦਗੀ ਬਦਲ ਜਾਂਦੀ ਹੈ। ਮੂਲ ਮੰਤਰ 'ਚ ਬਹੁਤ ਸ਼ਕਤੀ ਹੈ, ਕਦੇ ਅਜਮਾ ਲੈਣਾ। ਮੂਲ ਮੰਤਰ ਸਭ ਤੋਂ ਉੱਤਮ ਮੰਤਰ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਨੂੰ ਸਭ ਤੋਂ ਉੱਤਮ ਮੰਤਰ ਮੰਨਿਆ ਹੈ ਅਤੇ ਜ਼ਿੰਦਗੀ 'ਚ ਸਫਲ ਪਾਉਣਾ ਮੂਲ ਮੰਤਰ ਹੀ ਹੈ।
Waheguru ji ਦਾ ਖਾਲਸਾ, Waheguru ਜੀ ਦੀ ਫਤਿਹ।